ਮੈਂ ਪ੍ਰਿਯੰਕਾ ਗਾਂਧੀ ਨਾਲ ਪੜ੍ਹਦੀ ਸੀ। ਪ੍ਰਿਯੰਕਾ ਗਾਂਧੀ ਕਲਾਸ ਫੈਲੋ ਆ, ਇੰਨੀ ਇੰਟੈਲੀਜੈਂਟ, ਇੰਨੀ ਸਾਲ ਤੋਂ ਦਰਖਤ ਨਾਲ ਬੰਨੀ ਹੋਈ ਆ ਤੇ ਕੋਈ ਬੰਦਾ ਉਹਦੀ ਹੈਲਪ ਨਹੀਂ ਕਰ ਰਿਹਾ। ਜਾ ਕੇ ਉਹਦੇ ਨਾਲ ਲੋਕ ਮਾੜੀਆਂ ਹਰਕਤਾਂ ਕਰ ਰਹੇ।
ਨਵੀਂ ਬਿਲਡਿੰਗ ਬਣ ਰਹੀ ਹੈ ਜੀ ਸਾਰੀ ਟੋਟਲ।
ਥੰਬਨੇਲ ਦੇਖ ਕੇ ਪਤਾ ਲੱਗ ਹੀ ਗਿਆ ਹੋਊਗਾ ਵੀ ਆਪਾਂ ਕਿੱਥੇ ਜਾ ਰਹੇ ਹਾਂ ਅੱਜ। manukhta_di_sewa_sab_ton_waddi_sewa ਪਿੰਡ ਹਸਨਪੁਰ ਵਿਖੇ ਪਹੁੰਚੇ ਹਾਂ। ਉੱਥੇ ਜਾ ਕੇ ਆਪਾਂ ਨੂੰ ਕਿਹੋ ਜਿਹੇ ਹਾਲਾਤ ਮਿਲੇ ਦੇਖਣ ਨੂੰ, ਕਿਹੋ ਕਿਹੋ ਜਿਹੇ ਲੋਕ, ਕਿਹੋ ਕਿਹੋ ਜਿਹੇ ਮਰੀਜ਼ ਦਿਖੇ ਆਪਾਂ ਨੂੰ, ਕਿਹੋ ਜਿਹੇ ਹਾਲਾਤਾਂ ਚੋਂ ਉੱਠ ਕੇ ਇੱਥੇ ਆਏ ਆ ਜਾਂ ਕਿਹੋ ਜਿਹੇ ਹਾਲਾਤ ਹੋਣ ਆ ਜਾਂ ਕਿੰਨੇ ਕੁ ਮਰੀਜ਼ ਠੀਕ ਹੋ ਗਏ, ਇਹ ਸਭ ਕੁਝ ਆਪਾਂ ਨੂੰ ਦੇਖਣ ਨੂੰ ਮਿਲੂਗਾ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਅਖੀਰ ਤੱਕ ਬਣੇ ਰਹੋ ਜੀ। ਜੇ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਤੁਹਾਨੂੰ ਅੱਜ ਆਪਾਂ ਬਾਈ ਮਿੰਟੂ ਨਾਲ ਵੀ ਮਿਲਾਵਾਂਗੇ ਤੇ ਆਜੋ ਬਣੇ ਰਹੋ ਵੀਡੀਓ ਦੇ ਨਾਲ ਜੀ।
ਤੁਹਾਡੇ ਪਿੰਡ ਚ ਦੀਂਹਦਾ ਨਾ ਕੋਈ ਤੁਰਿਆ ਫਿਰਦਾ, ਉਹ ਸਾਨੂੰ ਦੱਸ।
ਸਾਰਾ ਜੁਗਾੜ ਜੁਗੂੜ ਜਿਹਾ ਇਸੇ ਦਾ ਹੀ ਕਹਿੰਦਾ ਉੱਪਰ।
ਹਾਂ,
ਮੈਂ ਤੁਸੀਂ ਇੱਥੇ
ਇੱਥੇ ਲਿਖੇ ਸਾਹਮਣੇ ਬਾਈ ਆਰ ਐਲ ਤੇ ਲਾ ਦਿਓ ਸਾਈਡ ਤੇ, ਸਾਹਮਣੇ ਆਫਿਸ ਤੇ ਹੋ ਜਾਣਾ।
ਇੱਥੇ ਲਾਵਾਂਗੇ।
ਹਾਂ, ਹਾਂ।
ਸੁਪਨਿਆਂ ਦਾ ਘਰ ਜੀ।
ਜਾਂਦਾ ਹੀ ਨਹੀਂ ਅਗਲਾ, ਆਪ ਹੀ ਨਹੀਂ ਜਾਂਦਾ।
ਇੱਥੋਂ ਐਂਟਰੀ ਹੁੰਦੀ ਹੈ ਜੀ ਸਾਰੀ।
ਇਹਨੂੰ ਕੋਈ ਸਿਆਣਦਾ ਨਹੀਂ। ਉਹ ਜਦੋਂ ਉੱਥੇ ਬਣ ਜਾਂਦਾ ਫਿਰ ਬੰਦੇ ਉੱਥੇ ਫਸ ਜਾਂਦੇ। ਦੂਜੀ ਵੱਡੀ ਗੱਲ ਹੈ ਕਿ ਸਾਡੇ ਦੂਜੇ ਬੰਦੇ ਨੂੰ ਘਰੇ ਦੇ ਭਾਵੇਂ ਪਰਿਵਾਰ ਦੇ ਮਾਂ ਪਿਓ।
ਬਾਬਾ ਜੀ ਆਇਓ। ਇੱਥੇ ਇਸ ਟਾਈਮ ਬੰਦਾ ਰਹਿ ਰਿਹਾ ਨੀਚੇ, ਜ਼ਿਆਦਾਤਰ ਬੰਦੇ ਸਾਰੇ ਵੀਲ ਚੇਅਰ ਵਾਲੇ ਆ।
ਆਇਓ ਬਾਬਾ ਜੀ।
ਟੋਟਲ ਆਪਣੇ ਕੋਲ ਸਵਾ ਅੱਠ ਸੌ ਬੰਦਾ ਇੱਥੇ ਰਹਿ ਰਿਹਾ। ਆਪਣੀ ਸੰਸਥਾ ਦਾ ਮਕਸਦ ਇਹੀ ਆ ਕਿ ਬੰਦਾ ਕੋਈ ਰੋਡ ਤੇ ਪਿਆ, ਆਪਾਂ ਉਹਨੂੰ ਚੱਕੀਏ, ਉਹਨੂੰ ਠੀਕ ਕਰੀਏ, ਉਹਨੂੰ ਪਰਿਵਾਰ 'ਚ ਪਹੁੰਚਾਈਏ।
ਪੰਜ ਹਜ਼ਾਰ ਬੰਦਾ ਹੁਣ ਤਾਈਂ ਘਰਾਂ ਜਾ ਚੁੱਕਿਆ ਸਹੀ ਹੋ ਕੇ। ਜਿਹੜੇ ਇਸ ਟਾਈਮ ਤੇ ਆਪਣੇ ਕੋਲ ਸਵਾ ਅੱਠ ਸੌ ਬੰਦਾ, ਇਹਨਾਂ ਚੋਂ ਛੇ ਸੌ ਦਾ ਆਪਾਂ ਘਰ-ਬਾਰ ਲੱਭ ਲਿਆ, ਸਾਨੂੰ ਪਰਿਵਾਰ ਮਿਲ ਗਏ। ਬੰਦੇ ਸਹੀ ਨੇ, ਜ਼ਖਮ ਵੀ ਭਰ ਗਏ, ਮੈਂਟਲ ਤੌਰ ਤੇ ਵੀ ਬਹੁਤ ਸਹੀ ਨੇ। ਪਰ ਦਿੱਕਤ ਕਿੱਥੇ ਆਉਂਦੀ ਹੈ ਕਿ ਪਿੱਛੇ ਪਰਿਵਾਰ ਐਕਸੈਪਟ ਹੀ ਨਹੀਂ ਕਰਦਾ, ਪਰਿਵਾਰ ਚਾਹੁੰਦਾ ਹੀ ਨਹੀਂ ਬੰਦਾ ਘਰੇ ਆਵੇ, ਜਿਹਦਾ ਕਰਕੇ ਬੰਦੇ ਇੱਥੇ ਜ਼ਿਆਦਾ ਰਸ਼ ਹੋ ਰਿਹਾ, ਵੱਧ ਰਹੇ ਨੇ ਬੰਦੇ। ਆਹ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ ਹੁਣ, ਇੱਕ ਉੱਪਰਲੇ ਪਾਸੇ ਪੋਰਸ਼ਨ ਰਹਿ ਗਿਆ, ਹਜ਼ਾਰ ਬੰਦੇ ਦੀ ਕੰਪੈਸਿਟੀ ਆ। ਸਵਾ ਅੱਠ ਸੌ ਦਾ ਹੋ ਹੀ ਗਿਆ, ਹਜ਼ਾਰ ਵੀਡੀਓ ਹੋਰ ਆਈ ਪਈ ਹੈ। ਕੁੱਲ ਮਿਲਾ ਕੇ ਜਿਹੜੀਆਂ ਮਾੜੇ ਹਾਲਾਤ ਹੀ ਕਹਿ ਸਕਦੇ ਹਾਂ ਕਿ ਇੰਨੇ ਬੰਦੇ ਬੇਘਰ ਹੋਏ ਫਿਰਦੇ ਆ, ਕਿਉਂ ਨਾਲ ਦੇ ਬੰਦੇ ਨਾਲ ਨਹੀਂ ਖੜ ਰਹੇ। ਹਾਲਾਂਕਿ ਬਿਲਡਿੰਗ ਹੋਰ ਬਣਨ ਲੱਗੀ ਹੈ ਬਾਹਰ ਬਾਹਰਲੇ ਪਾਸੇ ਹੋਰ ਹੋ ਜਾਊਗਾ। ਮਤਲਬ ਕੁੱਲ ਮਿਲਾ ਕੇ ਤਾਂ ਇਹੀ ਹੈ ਕਿ ਪਰਿਵਾਰ ਆਪਣੇ ਲਾ ਲਓ, ਚਾਹੇ ਆਪਦੇ ਪਿੰਡ ਦੇ ਲਾ ਲਓ, ਨਹੀਂ ਆਪਾਂ ਕੁਛ ਕਰ ਪਾ ਰਹੇ, ਜਿਹਦਾ ਕਰਕੇ ਆਹ ਹਾਲਾਤ ਹੋ ਗਏ। ਨਹੀਂ ਤਾਂ ਹਰ ਬੰਦਾ ਆਪਦੇ ਘਰੇ ਸੇਫ ਹੋਵੇ, ਹਰ ਬੰਦਾ ਕੋਈ ਮਿਲੇ ਆ ਰੋਡ ਤੇ ਮਿਲਦਾ ਮਤਲਬ ਬਹੁਤ ਗਲਤ ਗੱਲ ਹੈ ਕਿ ਬੰਦਾ ਰੋਡ ਤੇ ਮਿਲ ਰਿਹਾ। ਅਗੇ ਅੰਦਰ ਬਾਪੂ ਨਹੀਂ ਪਿਆ, ਕਈਆਂ ਦੇ ਤਿੰਨ ਤਿੰਨ ਮੁੰਡੇ ਆ, ਖੇਤੀਬਾੜੀ ਕਰਦੇ ਆ, ਆਪਾਂ ਬਾਪੂ ਇੱਥੇ ਰਹਿ ਰਿਹਾ। ਕੁੱਲ ਮਿਲਾ ਕੇ ਬੜੇ ਦੁੱਖ ਤੇ ਸ਼ਰਮ ਵਾਲੀ ਗੱਲ ਆ ਕਿ ਇੰਨਾ ਇਕੱਠ ਹੋ ਰਿਹਾ, ਇੰਨੇ ਬੰਦੇ ਮਿਲ ਰਹੇ ਆ। ਅਸੀਂ ਤਾਂ ਕਹਿੰਦੇ ਭਾਈ ਕੋਈ ਮਿਲੇ ਨਾ, ਹਰ ਕੋਈ ਆਪਦੇ ਘਰੇ ਠੀਕ ਹੋਵੇ। ਪਰ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਆ ਰਹੀ ਹੈ ਪਿੰਡਾਂ 'ਚੋਂ, ਕੋਈ ਕੋਈ ਮਾਂ ਨੂੰ ਕੁੱਟ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਫਿਰ ਉੱਥੋਂ ਜਾ ਕੇ ਲਿਆਉਣੇ ਪੈਂਦੇ ਆ। ਵੀ ਸਾਡਾ ਮਕਸਦ ਤਾਂ ਇੰਨਾ ਹੀ ਸੀਗਾ ਸੰਸਥਾ ਦਾ ਕਿ ਬੰਦੇ ਆਇਆ ਕਰਨਗੇ, ਆਪਾਂ ਠੀਕ ਕਰਕੇ ਉਹਨੂੰ ਪਹੁੰਚਾਈ ਜਾਣਾ। ਰੋਡ ਤੋਂ ਬੰਦਾ ਮਿਲ ਰਿਹਾ, ਚਲੋ ਠੀਕ ਹੋ ਗਿਆ, ਘਰੇ ਚਲੇ ਜਾਵੇ। ਪਰ ਇੱਥੇ ਹੁਣ ਹੋਰ ਕੰਮ ਪੂਰੀ ਇਹ ਹੋ ਗਿਆ ਕਿ ਘਰ ਦੇ ਚਾਹੁੰਦੇ ਨਹੀਂ ਬੰਦਾ ਘਰੇ ਆਵੇ। ਭਰਾ ਕਹਿੰਦਾ ਜੇ ਮੇਰਾ ਭਰਾ ਘਰੇ ਆ ਗਿਆ ਤਾਂ ਮੈਨੂੰ ਹਿੱਸਾ ਦੇਣਾ ਪਊਗਾ, ਸਾਂਭਣਾ ਪਊਗਾ, ਬਾਪੂ ਨੂੰ ਕਿਹੜਾ ਸਾਂਭੂ। ਇਹ ਸਮੱਸਿਆ ਵੱਡੀ ਬਣ ਗਈ। ਹੁਣ ਉਹਦੇ ਵਾਸਤੇ ਬਿਲਡਿੰਗਾਂ ਬਣ ਰਹੀਆਂ, ਇੱਕ ਆਹ ਹੋ ਗਈ ਤਿਆਰ, ਇੱਕ ਹੋਰ ਬਣਨ ਜਾ ਰਹੀ। ਤੇ ਇਹੀ ਸਾਡੇ ਕੋਲ ਹੱਲ ਆ ਕਿ ਅਸੀਂ ਹੁਣ ਇੱਥੇ ਰੱਖ ਸਕਦੇ ਹਾਂ, ਬਸ ਹੁਣ ਭੇਜ ਤਾਂ ਸਕਦੇ ਨਹੀਂ ਰੋਡ ਤੇ ਉੱਤੇ ਬੰਦੇ ਨੂੰ ਦੁਬਾਰਾ। ਪਰ ਉਹਦੇ ਪੈਸੇ ਦੀ ਡੇਢ ਸੌ ਬੰਦਾ ਵੀਲ ਚੇਅਰ ਵਾਲਾ ਨੀਚੇ ਰਹਿ ਰਹੇ ਆ, ਬਾਕੀ ਸਾਢੇ ਤਿੰਨ ਸੌ ਬੰਦਾ ਉੱਪਰ ਆ, ਕੁਛ ਇੱਧਰ ਹਸਪੀਟਲ 'ਚ ਆ। ਅੱਜ ਆਪਾਂ ਚੱਲਦੇ ਹਾਂ ਅੰਦਰ।
ਇਹ ਨਾ ਇੱਥੇ ਹੈਗੀ ਨਾ, ਬਹੁਤ ਧਿਆਨ ਦਾ।
ਆਜੋ ਆਜੋ ਚੱਲੀਏ।
ਵੱਡੀ ਦੀਵਾਰ ਆ, ਉੱਥੇ ਆਏ ਸੀਗੇ।
ਆ ਇੱਧਰ ਸਾਰੀ ਨਵੀਂ ਬਿਲਡਿੰਗ ਬਣ ਰਹੀ ਹੈ ਜੀ, ਸਾਰੀ ਟੋਟਲ।
ਆਪਾਂ ਹਸਪੀਟਲ ਦੇ ਅੰਦਰ ਐਂਟਰ ਹੋ ਰਹੇ ਹਾਂ ਜੀ। ਜੋ ਹਾਲਾਤ ਇੱਥੇ ਮੈਂ ਆਪਣੀ ਅੱਖੀਂ ਵੇਖੇ ਮਰੀਜ਼ਾਂ ਦੇ ਅਤੇ ਹਸਪੀਟਲ ਦੇ ਸਾਰੇ ਸਿਸਟਮ ਦੇ, ਤਾਂ ਵੱਡੇ ਤੋਂ ਵੱਡਾ ਲਗਜ਼ਰੀ ਹਸਪੀਟਲ ਵੀ ਰੀਸ ਨਹੀਂ ਕਰ ਸਕਦਾ।
ਲੋਕਾਂ ਨੂੰ ਲੁੱਟਿਆ, ਆਪਣੇ ਲੋਕ ਲੁੱਟ ਰਹੇ ਆ। ਪੱਚੀ ਲੱਖ ਦੀ ਲੱਤ ਹੀ ਲਵਾ ਤਾ, ਲੱਤ ਜ਼ਖਮ ਹੋਏ ਲੱਤ ਤੇ ਲੱਤ ਟੁੱਟੀ ਹੋਈ ਹੈ, ਤੇ ਡਾਕਟਰ ਨੂੰ ਕਹਿ ਰਹੇ ਕਿ ਤੇਰਾ ਇਲਾਜ ਕਰਦੇ ਆ ਉਹਨੂੰ, ਕਿੰਨੇ ਪੈਸੇ ਲੈ ਰਿਹਾ ਤੂੰ। ਇੱਕ ਕੁੜੀ ਦੇ ਪੱਟੀ ਕਰਦੀ ਆ, ਰੋਜ਼ ਤਿੰਨ ਹਜ਼ਾਰ ਰੁਪਏ ਉਹ ਚਾਰਜ ਕਰਦੀ ਆ। ਇੱਕ ਕਿਸੇ ਨੇ ਕਮਰਾ ਕਿਰਾਏ ਤੇ ਦਿੱਤਾ, ਉਹ ਛੇ ਹਜ਼ਾਰ ਰੁਪਏ ਉਹਦਾ ਕਿਰਾਇਆ ਲੈ ਰਿਹਾ। ਮਤਲਬ ਇੰਨਾ ਉਹਨੂੰ ਬੇਵਕੂਫ ਬਣਾਇਆ, ਪੱਚੀ ਲੱਖ ਦੀ ਉਹਦਾ ਲੱਤ ਹੀ ਲਵਾ ਤਾ, ਦਾਦਾ ਜੀ ਉੱਦਾਂ ਹੀ ਮਿਲੇ ਹੋਈ ਆ। ਚਲੋ ਹੁਣ ਇੱਥੇ ਆ ਗਿਆ, ਹੁਣ ਡਾਕਟਰ ਨੇ ਉਹਦਾ ਆਪਰੇਟ ਕੀਤਾ। ਹੁਣ ਉਹਨੇ ਕਿਹਾ ਵੀ ਇੱਕ ਸਾਲ ਇਹ ਬੈੱਡ ਤੇ ਰੈਸਟ ਕਰੂਗਾ ਬੰਦਾ, ਫੇਰ ਠੀਕ ਹੋਊ। ਹੁਣ ਉਹਨੂੰ ਠੀਕ ਕਰਕੇ ਭੇਜਾਂਗੇ। ਆ ਦੂਜੀ ਕੰਟਰੀ ਦਾ ਬੰਦਾ ਇੱਥੇ ਆ ਕੇ ਫਸਿਆ ਹੋਇਆ, ਬੜੀ ਸ਼ਰਮ ਵਾਲੀ ਗੱਲ ਆ ਕਿ ਲੋਕ ਉਹਨੂੰ ਬੇਵਕੂਫ ਬਣਾ ਰਹੇ ਆ।
ਆਪਣੇ ਆਪ ਨੇ ਕਰੀ ਜਾਂਦੇ ਆ, ਦੂਜੇ ਦਾ ਮਤਲਬ ਕੋਈ ਹੈ ਹੀ ਨਹੀਂ ਕਿ ਕੋਈ ਪਿਆਰ ਹੁੰਦਾ ਹੁਣ ਉਹ। ਗੁਰੂ ਘਰ ਦੇ ਗ੍ਰੰਥੀ ਨੂੰ ਛੱਡ ਗਈ। ਸਾਡੇ ਕੋਲ ਬੜੀ ਸ਼ਰਮ ਵਾਲੀ ਗੱਲ ਆ, ਕਿਸੇ ਪਿੰਡ ਦੇ ਬੰਦੇ ਆਏ ਤਾਂ ਸਾਨੂੰ ਕਹਿ ਰਹੇ ਆ ਕਿ ਪੱਚੀ ਸਾਲ ਤੋਂ ਬੰਦਾ ਸਾਡੇ ਕੋਲ ਪਾਠ ਕਰ ਰਿਹਾ, ਬਜ਼ੁਰਗ ਹੋ ਗਿਆ, ਨਿਗਾਹ ਇਹਦੀ ਚਲੀ।
ਇੱਥੇ ਬਾਈ ਹੁਣੇ ਦੱਸ ਰਹੇ ਸੀ ਵੀ ਜਿਹੜੇ ਗ੍ਰੰਥੀ ਸਿੰਘਾਂ ਦੀ ਸੇਵਾ ਪੂਰੀ ਹੋ ਜਾਂਦੀ, ਗੁਰੂ ਘਰਾਂ 'ਚ ਸੇਵਾ ਕਰਨ ਜੋਗੇ ਨਹੀਂ ਰਹਿੰਦੇ ਹੈ ਨਾ, ਕਿਸੇ ਕਾਰਨ ਹਾਲਾਤ ਉਹਨਾਂ ਦੇ ਵਿਗੜ ਜਾਂਦੇ ਆ ਅਤੇ ਲੋਕ ਇੱਥੇ ਛੱਡ ਕੇ ਆਪਣੇ ਘਰੋਂ ਘਰੀ ਤੁਰ ਜਾਂਦੇ ਆ ਜੀ ਅਤੇ ਆਖ ਦਿੰਦੇ ਆ ਵੀ ਅਸੀਂ ਨਹੀਂ ਸਾਂਭ ਸਕਦੇ। ਪਰ ਉਹਨਾਂ ਦੇ ਮੂੰਹ 'ਤੇ ਚਪੇੜਾ ਬਾਈ ਗੁਰਪ੍ਰੀਤ ਸਿੰਘ ਮਿੰਟੂ ਨੇ ਮਾਰਿਆ, ਜੋ ਕਹਿ ਦਿੰਦੇ ਆ ਵੀ ਇਸ ਦੁਨੀਆ ਦੇ ਵਿੱਚ ਕੋਈ ਕਿਸੇ ਦਾ ਨਹੀਂ।
ਕਿੱਥੇ ਅੰਦਰ ਜਾ ਰਹੇ ਜੀ ਹੁਣ। ਸਾਡੀਆਂ ਮਾਵਾਂ ਦੀ ਰਿਹਾਇਸ਼।
ਇੱਥੇ ਸਾਰੀਆਂ ਬੀਬੀਆਂ ਭੈਣਾਂ ਰਹਿ ਰਹੀਆਂ ਜੀ ਆਪਣੇ ਕੋਲੇ ਡੇਢ ਸੌ ਦੇ ਕਰੀਬ। ਇਦਾਂ ਹੀ ਉੱਪਰਲੇ ਪਾਸੇ ਆ ਦੋ ਪੋਰਸ਼ਨ, ਇੱਥੇ ਸਾਰੇ ਰਹੀ ਜਾਂਦੇ ਆ। ਤੇ ਯਾਨੀ ਚੰਗੇ ਚੰਗੇ ਪਰਿਵਾਰਾਂ ਚੋਂ, ਕਈ ਤਾਂ ਬਹੁਤ ਵਧੀਆ ਪਰਿਵਾਰਾਂ ਚੋਂ ਆਏ ਹੋਏ ਨੇ, ਪਰ ਹਾਲਾਤ ਇੰਨੇ ਮਾੜੇ। ਆਹ ਭੈਣ ਇੱਧਰਲੇ ਪਾਸੇ ਬੈਠੀ ਆ, ਅਮਨਦੀਪ ਕੌਰ ਬੈਦਵਾਨ, ਮੈਂ ਪ੍ਰਿਯੰਕਾ ਗਾਂਧੀ ਨਾਲ ਪੜ੍ਹਦੀ ਸੀ। ਪ੍ਰਿਯੰਕਾ ਗਾਂਧੀ ਕਲਾਸ ਫੈਲੋ ਆ, ਇੰਨੀ ਇੰਟੈਲੀਜੈਂਟ ਇੰਨੀ, ਪਰ ਪੂਰੀ ਫੈਮਿਲੀ ਅਪਸੈਟ ਹੋ ਗਈ ਕਿਸੇ ਵਜ੍ਹਾ ਕਾਰਨ। ਤੇ ਬਸ ਉੱਥੇ ਵਿਚਾਰੇ ਸਤਾਰਾਂ ਸਾਲ ਤੋਂ ਕੋਠੀ 'ਚ ਬੰਦ ਆ, ਉੱਥੋਂ ਕੱਢ ਕੇ ਲਿਆਂਦਾ ਸੀ। ਉੱਥੇ ਹੀ ਮਦਰ ਦੀ ਡੈਥ ਹੋ ਗਈ, ਅੰਦਰ ਭਰਾ ਦੀ ਡੈਥ ਹੋ ਗਈ, ਬਾਪ ਬੇਟੀ ਨੂੰ ਆਪਾਂ ਲਿਆਂਦਾ ਸੀ, ਹੁਣ ਬਾਪੂ ਦੀ ਵੀ ਡੈਥ ਹੋ ਗਈ। ਤੇ ਪਰ ਇੰਨੀ ਪੜ੍ਹੀ ਲਿਖੀ ਪ੍ਰਿਯੰਕਾ ਗਾਂਧੀ ਕਲਾਸ ਫੈਲੋ ਹੈ ਨਾ, ਪਰ ਕੋਈ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ, ਕੋਈ ਪਹੁੰਚਿਆ ਨਹੀਂ। ਸਤਾਰਾਂ ਸਾਲ ਤੋਂ ਕੋਠੀ ਬੰਦ ਆ, ਸਾਰਾ ਟੱਬਰ ਉੱਥੇ ਹੀ ਹੈ, ਉੱਥੇ ਡੈਥ ਹੋ ਰਹੀ ਹੈ। ਜੇ ਸ਼ਾਇਦ ਕੋਈ ਨਾਲ ਲੋਕ ਖੜੇ ਹੋਣ ਤਾਂ ਕੋਈ ਹੱਲ ਹੋ ਜਾਂਦਾ ਕੋਈ ਉਹਦਾ। ਇੱਦਾਂ ਹੀ ਉਹ ਕੁੜੀ ਗਗਨਦੀਪ ਕੌਰ ਆ ਉੱਪਰਲੇ ਪਾਸੇ, ਉਹ ਕੁੜੀ ਆਪਦੇ ਪਿੰਡ 'ਚ ਦਸ ਸਾਲ ਤੋਂ ਦਰਖਤ ਨਾਲ ਬੰਨੀ ਹੋਈ ਹੈ ਤੇ ਕੋਈ ਬੰਦਾ ਉਹਦੀ ਹੈਲਪ ਨਹੀਂ ਕਰ ਰਿਹਾ। ਜਾ ਕੇ ਉਹਦੇ ਨਾਲ ਲੋਕ ਮਾੜੀਆਂ ਹਰਕਤਾਂ ਕਰ ਰਹੇ। ਜੇ ਉੱਥੇ ਕੋਈ ਹੱਲ ਹੋ ਜਾਂਦਾ ਹੈ ਨਾ, ਆਂਢ ਗੁਆਂਢ ਨਾਲ ਖੜੀਆਂ, ਸ਼ਾਇਦ ਉਹ ਬਚ ਜਾਂਦੀ। ਤੇ ਪਰ ਉੱਥੇ ਗੁੱਟਾਂ 'ਚ ਸੰਗਲ ਖੁੱਭੇ ਹੋਈ, ਦਸ ਸਾਲ ਹੋ ਗਏ ਕੁੜੀ ਨੂੰ ਬੰਨੀ ਨੂੰ।
ਵੱਜ ਜਾਂਦੇ।
ਮਤਲਬ ਪਿੰਡ ਦਾ ਇੰਨਾ ਕੁ ਮਤਲਬ ਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਵੀ ਪਾਠ ਹੁੰਦਾ ਹੋਊ, ਉੱਥੇ ਵੀ ਪੰਚਾਇਤ ਬੈਠਦੀ ਹੋਊ, ਪਰ ਨਹੀਂ, ਉਹਦੇ ਵਾਸਤੇ ਕੋਈ ਵੀ ਨਹੀਂ ਹੈਗਾ। ਮਾਂ ਵਿਚਾਰੀ ਇੱਕ ਬਜ਼ੁਰਗ ਆ, ਉਹ ਕਹਿੰਦੀ ਭਾਈ ਇਹਦਾ ਹੱਲ ਕਰੋ, ਲੋਕਾਂ ਨੇ ਤਾਂ ਸੰਗਲ ਲਾ ਕੇ ਉਹਨੂੰ ਖੇਤਾਂ 'ਚ ਬੰਨਿਆ। ਹੁਣ ਇੱਦਾਂ ਦਾ ਕੁਛ ਉੱਥੇ ਹੋ ਰਿਹਾ। ਜੇ ਉੱਥੇ ਹੀ ਲੋਕ ਆਪਣੀਆਂ ਧੀਆਂ ਭੈਣਾਂ ਪਿੰਡ ਦੇ ਵਿੱਚ ਨਾ, ਜੇ ਉੱਥੇ ਨਾਲ ਲੋਕ ਖੜੇ ਹੋ ਜਾਂਦੇ ਤਾਂ ਸ਼ਾਇਦ ਕੋਈ ਉਹਦੀ ਹੈਲਪ ਹੋ ਜਾਂਦੀ। ਇਸ ਟਾਈਮ ਉਹਦੇ ਨਾਲ ਇੱਕ ਪੱਕੀ ਕੁੜੀ ਦੀ ਡਿਊਟੀ ਲਾਈ ਹੋਈ ਆ, ਉਹਨੇ ਨਾਲ ਹੀ ਉਹਦੇ ਰੋਟੀ ਪਾਣੀ ਖਵਾਉਣਾ, ਉਹਨੂੰ ਸਵਾਉਣਾ, ਉਹਦੇ ਨਾਲ ਕੱਪੜੇ ਚੇਂਜ ਕਰਨੇ, ਨਵਾਉਣਾ, ਸਭ ਕੁਛ ਉਹਨੇ ਕਰਨਾ। ਉੱਥੇ ਪਿੰਡ ਵੀ ਹੋ ਸਕਦਾ ਸਾਰਾ ਕੁਛ, ਕਿਉਂਕਿ ਸਾਰਾ ਪਿੰਡ ਮੇਰੇ ਕਿੱਡੀ ਗੱਲ ਆ ਇਹ। ਤੇ ਪਰ ਨਹੀਂ, ਉਹਨੂੰ ਤਾਂ ਜਾਣ ਬੁੱਝ ਕੇ ਉੱਥੇ ਇੱਦਾਂ ਦੇ ਹਾਲਾਤਾਂ 'ਚ ਮਰ ਰਹੀ ਕੁੜੀਆਂ ਜ਼ਿਆਦਾਤਰ।
ਸਹੀ ਗੱਲ।
ਇੱਦਾਂ ਹੀ ਆ ਮਾਤਾ ਜੀ ਆ, ਇਹ ਦਸ ਸਾਲ ਤੋਂ ਮਾਤਾ ਟੁੱਟੇ ਹੋਣ ਲੱਗੀ ਪਈ ਆਪਦੇ ਘਰ ਦੇ ਵਿੱਚ। ਆੜ੍ਹਤੀ ਸੀ ਕਿਸੇ ਟਾਈਮ, ਬਹੁਤ ਪੈਸਾ ਸੀਗਾ, ਕਹਿੰਦੇ ਸੋਨੇ ਚਾਂਦੀ ਦੇ ਬਰਤਨ ਸੀ ਘਰੇ, ਪਰ ਲੋਕਾਂ ਨੇ ਚੋਰੀ ਕਰਨੀ ਸ਼ੁਰੂ ਕੀਤੀ। ਘਰ ਘਰ ਦੀਆਂ ਇੱਟਾਂ ਵੀ ਕੱਢ ਕੇ ਲੈ ਗਏ। ਘਰ ਦੀ ਡੈਥ ਹੋ ਗਈ, ਮੁੰਡੇ ਦੀ ਡੈਥ ਹੋ ਗਈ, ਵਿਚਾਰੀ ਅਪਸੈਟ ਹੋ ਗਈ ਤੇ ਲੋਕ ਘਰੇ ਚੋਰੀ ਕਰ ਰਹੇ ਆ। ਮਾਤਾ ਦਸ ਸਾਲ ਤੋਂ ਪਈ ਆ ਇੱਕ ਮੰਜੇ ਤੇ ਹੀ, ਮੰਜੇ ਦੇ ਉੱਪਰ ਵੀ ਲੈਟਰਿਨ ਬਾਥਰੂਮ ਧੱਸ ਗਏ ਉੱਤੇ ਹੀ, ਮਤਲਬ ਗੰਦਗੀ, ਇਹੋ ਜਿਹੇ ਹਾਲਾਤ ਸੀਗੇ। ਤੇ ਮੈਂ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਕਿ ਢੰਡਰੀਆਂ ਵਾਲੇ ਬਾਬੇ ਦਾ ਪਿੰਡ ਹੈ, ਪਰ ਉੱਥੇ ਢੰਡਰੀਆਂ ਪਿੰਡ ਚ ਆਹ ਹਾਲਾਤ ਆ। ਬੇਪਰਚਾਰ ਸਾਡੇ ਮਤਲਬ ਅਸੀਂ ਤਾਂ ਕਹਿੰਦੇ ਆ ਭਰਾਵਾ, ਅਸੀਂ ਤਾਂ ਉਹਨਾਂ ਤੋਂ ਅਕਲ ਸਿੱਖਦੇ ਹਾਂ ਵੀ ਸਾਨੂੰ ਕੁਝ ਸਿਖਾਉਣਗੇ ਨਾ। ਤੇ ਪਰ ਜੇ ਪਿੰਡ 'ਚ ਪ੍ਰੈਕਟੀਕਲ ਇਦਾਂ ਦੀ ਕੁਛ ਹੋਣੇ ਤਾਂ ਬੜੀ ਮਾੜੀ ਗੱਲ ਹੈ। ਹਰੇਕ ਬੰਦੇ ਨੂੰ ਉਹਦਾ ਛੱਡੋ, ਹਰ ਇੱਕ ਪਿੰਡ ਦੇ ਵਿੱਚ ਚਾਹੀਦਾ ਆਪਾਂ ਆਪਦੇ ਲੋਕਾਂ ਨੂੰ ਸੰਭਾਲ ਲਈ। ਨਹੀਂ ਤਾਂ ਇਦਾਂ ਹੀ ਆ ਰਹੇ ਰੋਡਾਂ ਦੇ ਉੱਤੇ ਬੰਦੇ ਭਾਈ, ਕੋਈ ਡਿਪਰੈਸ਼ਨ 'ਚ ਜਾ ਰਿਹਾ, ਕੋਈ ਕਿੱਦਾਂ ਆ ਰਿਹਾ। ਬਹੁਤ ਇਸ ਟਾਈਮ ਤੇ ਸਾਡੇ ਕੋਲੇ ਵੀਡੀਓ ਆਈਆਂ ਪਈਆਂ ਜਿਹੜੇ ਅੱਜ ਲਿਆ ਸਕਦੇ ਆ, ਪਰ ਜਗ੍ਹਾ ਨਹੀਂ ਗੀ। ਤੇ ਪਰ ਬਹੁਤ ਜ਼ਿਆਦਾ ਕੰਮ ਖਰਾਬ ਆ ਕੁੱਲ ਮਿਲਾ ਕੇ। ਕਿੱਦਾਂ ਹੀ ਆ। ਜਗਦੀਪ ਇੱਥੇ ਵਿੱਚ ਹੀ ਹੈ ਜੀ, ਉਹ ਵੀ ਅੱਠ ਨੌ ਸਾਲ ਤੋਂ ਕੁੜੀ ਇਕੱਲੀ ਰਹਿ ਰਹੀ ਸੀ ਘਰ ਦੇ ਵਿੱਚ, ਤੁਸੀਂ ਵੀਡੀਓ ਵਿੱਚ ਹੀ ਹੈ ਜਗਦੀਪ ਦਾ ਮਿਲਾ ਦਿੰਦੇ। ਇਦਾਂ ਹੀ ਉਹ ਮਾਤਾ ਸਰਜੀਤ ਕੌਰ ਆ, ਉਹ ਆਪਦੇ ਪਿੰਡ ਦੇ ਵਿੱਚ ਇਕੱਲੀ ਰਹਿ ਰਹੀ ਸੀਗੀ। ਇੱਕ ਇੱਕ ਮੁੰਡਾ ਮੈਡੀਕਲ ਅਫਸਰ, ਇੱਕ ਕੁੜੀ ਮੈਡੀਕਲ ਅਫਸਰ ਕਹਿੰਦੇ, ਇੱਕ ਮੁੰਡਾ ਖੇਤੀ ਕਰ ਰਿਹਾ। ਮਾਤਾ ਜੀ ਦੋ ਸਾਲ ਬਾਅਦ ਸੰਸਕਾਰ ਕਰਨ ਗਏ। ਫਿਰ ਸੰਸਕਾਰ ਮਾਤਾ ਦੀ ਡੈਥ ਹੋ ਗਈ, ਦੋ ਸਾਲ ਬਾਅਦ ਸੰਸਕਾਰ ਕਰਨ ਪਿੰਡ ਗਏ। ਪਿੰਡ ਦੇ ਲੋਕਾਂ ਨੇ ਦੱਸਿਆ ਵੀ ਇੱਧਰ ਮਾਤਾ ਦਾ ਸੰਸਕਾਰ ਤੇ ਛੱਬੀ ਕਿੱਲੇ ਜ਼ਮੀਨ ਮਾਤਾ ਦੀ। ਪਿੰਡ ਦੇ ਲੋਕ ਨੇ ਛੱਬੀ ਕਿੱਲੇ ਮਾਤਾ ਦੇ ਹੀ ਹੈ। ਤੇ ਮੁੰਡਾ ਖੇਤੀ ਕਰ ਰਿਹਾ ਉੱਥੇ ਖੇਤ 'ਚ, ਉਹਨੂੰ ਅਸੀਂ ਬੁਲਾਇਆ, ਉਹ ਆਏ ਨਹੀਂ। ਪਰ ਤਿੰਨਾਂ ਦੇ ਵਿੱਚੋਂ ਕੋਈ ਸੰਸਕਾਰ ਭੋਗ ਤੇ ਨਹੀਂ ਆਇਆ। ਕਹਿੰਦੇ ਸਾਨੂੰ ਨਹੀਂ ਮਤਲਬ, ਜੋ ਮਰਜ਼ੀ ਕਰੋ ਭਾਈ। ਤੇ ਸਾਰੀਆਂ ਮਾਤਾ ਦੀ ਡੈਥ ਹੋ ਚੁੱਕੀ ਹੈ। ਮਤਲਬ ਇਹ ਤੜਫਦੀਆਂ ਗਈਆਂ ਵਿਚਾਰੀਆਂ, ਕੋਈ ਪਿੱਛੇ ਮਿਲਣ ਨਹੀਂ ਆਇਆ, ਨਾ ਕੋਈ ਪੁੱਤ ਪੋਤਾ, ਕੋਈ ਬੰਦਾ ਕੋਈ ਪਿੱਛੇ, ਨਾ ਕੋਈ ਰਿਸ਼ਤੇਦਾਰ, ਕੋਈ ਬੰਦਾ ਪਿੱਛੇ ਮਿਲਣ ਵੀ ਨਹੀਂ ਆਇਆ। ਵੱਡੀ ਸਮੱਸਿਆ ਇਹੀ ਹੈ ਸਾਨੂੰ। ਹਾਂਜੀ, ਇੱਧਰਲੇ ਸਾਰੇ ਇੱਧਰਲੇ। ਤੇ ਬਸ ਸਮੱਸਿਆ ਇਹੀ ਆਉਂਦੀ ਹੈ ਕਿ ਬੰਦਾ ਇੱਥੇ ਠੀਕ ਹੋ ਜਾਂਦਾ, ਪਰ ਫਿਰ ਉਹ ਦੁਬਾਰਾ ਡਿਪਰੈਸ਼ਨ ਚਲਾ ਜਾਂਦਾ। ਤਾਂ ਪਿੱਛੇ ਪਰਿਵਾਰ ਅਸੀਂ ਤਾਂ ਲੈ ਕੇ ਨਹੀਂ ਜਾਓ, ਮਿਲ ਕੇ ਜਾਓ ਕਮ ਸੇ ਕਮ ਨਾ, ਮਿਲਣ ਵੀ ਨਹੀਂ ਆਉਂਦੇ ਲੋਕ, ਜਿਹਦਾ ਕਰਕੇ ਦੁਬਾਰਾ ਦੁਬਾਰਾ ਫਿਰ ਬੰਦਾ ਡਿਪਰੈਸ਼ਨ 'ਚ, ਫਿਰ ਉਹੀ ਹਾਲਾਤ ਹੋ ਜਾਂਦੇ। ਨਹੀਂ ਤਾਂ ਮਿਲ ਕੇ ਜਾਣ ਤਾਂ ਥੋੜ੍ਹਾ ਜਿਹਾ ਬੰਦੇ ਨੂੰ ਝਾਕ ਰਹਿੰਦੀ ਆ ਕਿ ਮੇਰੇ ਹਨਾ ਘਰ ਦੇ ਆਉਣਗੇ ਪਿੱਛੇ, ਥੋੜ੍ਹਾ ਬੰਦਾ ਠੀਕ ਰਹਿੰਦਾ। ਨਹੀਂ ਫਿਰ ਠੀਕ ਹੋਣ ਤੋਂ ਬਾਅਦ ਫਿਰ ਡਿਪਰੈਸ਼ਨ 'ਚ, ਫਿਰ ਠੀਕ ਹੋ ਗਿਆ, ਫਿਰ ਏਦਾਂ ਹੀ ਚੱਲੀ ਜਾਂਦਾ।
ਉਹ ਰਾਜ ਰਾਣੀ ਮਾਤਾ ਜੀ ਤਾਂ ਟੀਚਰ ਸੀਗੇ ਹਾਂਜੀ, ਉਹ ਵੀ ਟੀਚਰ ਸੀਗੇ।
ਹਾਂ, ਉਹਨਾਂ ਦਾ ਡੈਥ ਹੋ ਗਈ ਜੀ। ਹਾਂਜੀ, ਉਹ ਟੀਚਰ ਪ੍ਰਿੰਸੀਪਲ ਸੀਗੇ ਮਾਤਾ ਜੀ। ਦੋ ਮੁੰਡੇ ਆ, ਇੱਕ ਇੰਜੀਨੀਅਰ ਆ, ਇੱਕ ਨੇ ਐਮ ਬੀ ਏ ਕੀਤੀ ਹੋਈ ਆ। ਤੇ ਤੇਜ ਕੌਰ ਮਾਤਾ ਸਾਨੂੰ ਗੁਰੂ ਘਰ ਦੇ ਬਾਹਰ ਮਿਲੇ ਸੀਗੇ। ਤੇ ਦੋ ਸਾਲ ਸਾਨੂੰ ਗਾਲਾਂ ਹੀ ਕੱਢੀ ਕਿ ਵਿਚਾਰੀ ਅਪਸੈਟ ਸੀ ਕਿ ਮੇਰੇ ਬੁਲਾ ਦਿਓ ਕਿਸੇ ਨੂੰ, ਕੋਈ ਆਇਆ ਨਹੀਂ, ਦੁਖੀ ਸੀਗੀ ਅੰਦਰੋਂ। ਨਾ ਕੋਈ ਪੁੱਤ ਆਇਆ, ਨਾ ਪੋਤਾ ਆਇਆ, ਕੋਈ ਨਹੀਂ ਪਿੱਛੇ ਪਹੁੰਚਿਆ। ਐਂਡ ਤੇ ਮਾਤਾ ਦੀ ਡੈਥ ਹੋ ਗਈ। ਬਸ ਇਦਾਂ ਹੀ ਜੀ ਸਾਰਿਆਂ ਦੇ ਅਲੱਗ ਅਲੱਗ ਸਟੋਰੀ ਆ, ਕੋਈ ਕਿਤੋਂ ਆਇਆ ਹੋਇਆ, ਕੋਈ ਕਿਤੋਂ। ਤੁਹਾਨੂੰ ਸ਼ਾਮ ਨੂੰ ਉਹਨੇ ਗਾਲਾਂ ਕੱਢਣੀ ਕਿਉਂਕਿ ਅਪਸੈਟ ਆ, ਪਤਾ ਨਹੀਂ ਉਹਨੇ ਕੀ ਕਹਿਣਾ ਤੁਹਾਨੂੰ ਹਨਾ। ਇੱਥੇ ਮੰਨ ਲਓ ਜਿਹੜੇ ਸਾਡੇ ਕੋਲ ਜੌਬ ਤੇ ਵੀ ਬੰਦੇ ਜੌਬ ਵੀ ਕਰ ਰਹੇ ਆ, ਸੇਵਾ ਵਾਲੇ ਵੀ ਆ। ਜਿਹੜਾ ਬੰਦਾ ਜੌਬ ਕੁੜੀਆਂ ਜਿਵੇਂ ਸੰਭਾਲ ਰਹੀਆਂ ਸਾਡੇ ਨੂੰ ਮਤਲਬ ਬਹੁਤ ਟਫ ਆ। ਜਿਹੜਾ ਬੰਦਾ ਅਪਸੈਟ ਆ, ਤੁਸੀਂ ਉਹਨੂੰ ਸ਼ਾਮ ਤਾਈਂ ਸਾਂਭੋ, ਤੁਹਾਨੂੰ ਸ਼ਾਮ ਨੂੰ ਜਾਣ ਲੱਗੇ ਨੂੰ ਗਾਲਾਂ ਕੱਢੂਗਾ, ਕਿਉਂਕਿ ਉਹ ਦਿਮਾਗ ਹੀ ਨਹੀਂ ਕੰਮ ਕਰਦਾ। ਉਹਦਾ ਗੁੱਸਾ ਨਹੀਂ ਕਰਨ ਦੀ ਲੋੜ ਹੈਗੀ, ਪਰ ਉੱਦਾਂ ਗੱਲ ਕਰਦੇ ਆ ਵੀ ਉਹ ਬਹੁਤ ਥੋੜ੍ਹਾ ਜਿਹਾ ਸੰਮੇ ਨਾਲ ਸਹੀ ਨਹੀਂ ਕਰਨਾ ਪੈਂਦਾ ਨਾ, ਨਹੀਂ ਤਾਂ ਉਹਨਾਂ ਨੇ ਤਾਂ ਆਪਦਾ ਫੈਸਲਾ ਲੈਣਾ ਹੀ ਆ, ਉਹਨਾਂ ਨੇ ਆਪ ਨੂੰ ਬੋਲਣਾ। ਬਾਕੀ ਚੱਲ ਚੱਲੀ ਜਾਂਦਾ ਤਾਂ ਕੋਈ ਗੱਲ ਨਹੀਂ। ਤੋਂ ਆਪਾਂ ਟਾਈ ਥੱਲੇ ਟੋਹ 'ਚ ਰਹਿੰਦੀ ਸੀ ਤੇ ਲੋਕ ਉੱਥੇ ਮਾੜੀਆਂ ਹਰਕਤਾਂ ਜਾ ਕੇ ਬਹੁਤ ਮਾੜੇ ਹਾਲਾਤ 'ਚ ਜਲੰਧਰ ਤੋਂ ਲਿਆਂਦਾ ਸੀਗਾ ਰੇਲਵੇ ਸਟੇਸ਼ਨ ਫਿਰੋਜ਼ਪੁਰ ਤੋਂ। ਤੇ ਹੁਣ ਇਹਦਾ ਮਤਲਬ ਸਾਨੂੰ ਘਰ ਬਾਰ ਨਹੀਂ ਲੱਭਿਆ ਹਜੇ, ਚਲੋ ਠੀਕ ਹੋ ਗਈ। ਵੀਡੀਓ ਵਗੈਰਾ ਪਾਈਆਂ ਹੋਈਆਂ, ਜਿੱਦੇ ਕੋਈ ਆ ਗਿਆ ਸੁਨੇਹਾ ਫਿਰ ਉਹਨੂੰ ਭੇਜ ਦਿਆਂਗੇ।
ਠੀਕ ਹੋ ਗਈ ਬਿਲਕੁਲ ਨਾਰਮਲ, ਉਹ ਨਾਲ ਸੇਵਾ ਕਰਵਾਉਂਦੀ ਹੈ, ਜਿਵੇਂ ਉਹ ਗਗਨ ਨਾਲ ਉਹਦੇ ਨਾਲ ਉਹਦੀ ਹੈਲਪ ਕਰਾਉਣੀ ਦੋ ਚਾਰ ਘੰਟੇ ਤਾਂ ਬਹੁਤ ਸੱਠ ਪਰਸੈਂਟ ਤਾਂ ਆਪ ਹੀ ਸੇਵਾ ਕਰੀ ਜਾਂਦੇ ਆ ਇਹ ਜਿਹੜੇ ਸਹੀ ਹੋ ਗਏ ਵਿੱਚੋਂ।
ਹਾਂਜੀ।
ਤੇ ਪਰ ਪਿੱਛੋਂ ਨਹੀਂ, ਜਿਵੇਂ ਆਪਾਂ ਕਹਦੀਏ ਸਪੋਰਟ ਮਿਲ ਰਹੀ ਪਿੱਛੋਂ ਪਰਿਵਾਰਾਂ ਦੇ ਵਿੱਚੋਂ, ਉਹ ਆ ਨਹੀਂ ਰਹੇ।
ਆਵੇ ਅੰਦਰ ਤੇ ਉਧਰ ਲੈ ਜਾਓ ਆਣ ਕੇ।
ਨਹੀਂ ਤਾਂ ਆ ਕੇ ਲੈ ਕੇ ਜਾਣ, ਨਹੀਂ ਲੱਗਣਾ ਕੋਈ ਗੱਲ ਨਹੀਂ, ਮਿਲ ਕੇ ਜਾਣ, ਮਿਲਣ ਲੈ ਕੇ ਜਾਣ।
ਯਾਰੀ ਤਾਂ ਅੰਦਰ
ਸਤਿ ਸ੍ਰੀ ਅਕਾਲ ਜੀ।
ਇਹ ਸਾਰੀ ਇਹਨਾਂ ਦੀ ਪੜ੍ਹਦਾ ਸਾਰੀ। ਨਹੀਂ, ਆਪਾਂ ਨੂੰ ਤਾਂ ਪੜ੍ਹਾਈ ਨਾ, ਫਿਰ ਹੌਲੀ ਹੌਲੀ ਪੜ੍ਹਾਉਂਦੇ ਜਿਵੇਂ ਤਿਵੇਂ ਪੜ੍ਹ ਜਾਂਦੇ।
ਸਤਿ ਸ਼੍ਰੀ ਅਕਾਲ।
ਹਾਂਜੀ, ਸੇਖ ਮਾਂ ਸੇਖ ਮਤਲਬ ਦੀ ਭਾਈ।
ਹੂੰ, ਇੱਥੇ ਸਾਰੇ ਪੜ੍ਹਾਈ ਕਰਾਈ ਜਾਂਦੀ ਆ, ਪੜ੍ਹਾਉਂਦੇ ਵੀ ਆ। ਹਾਂ, ਜਿਹੜੇ ਇੱਥੇ ਰਹਿੰਦੇ ਆ ਲਵਾਰਸ ਬੱਚੇ ਜਿਹੜੇ।
ਬਹੁਤ ਹੁਸ਼ਿਆਰ ਨੇ, ਪੜ੍ਹਾਈ ਬਹੁਤ ਹੀ ਕਰਦੇ ਆ। ਤੇ ਇੱਕ ਮੌਕਾ ਹੀ ਮਸਾਂ ਮਿਲਿਆ ਸਕੂਲੇ ਜਾਣ ਦਾ, ਤੇ ਚਾਰ ਸਾਲ ਤੱਕ ਜਾ ਕੇ ਸਾਡੇ ਕੋਲ ਪੰਜ ਸਾਲ ਜਿਹੜਾ ਪਿੰਡ ਦਾ ਬਾਬੂ ਸੀ ਉੱਥੇ ਪੜ੍ਹਦੇ ਜਵਾਕ ਸਾਰੇ। ਹਾਂ, ਇਹ ਕੁੜੀਆਂ ਇੱਥੇ ਕਿੰਨੀਆਂ ਇੱਧਰਲੇ ਪਾਸੇ, ਮੁੰਡਿਆਂ ਦਾ ਹਾਲ ਉੱਧਰਲੇ ਪਾਸੇ, ਇੱਥੇ ਸਾਰੇ ਟਿਊਸ਼ਨ ਇਕੱਠੇ ਪੜ੍ਹਨਗੇ, ਟਿਊਸ਼ਨ ਹਾਲ ਆ ਬੱਚਿਆਂ ਦਾ, ਕੋਈ ਹੋਰ ਐਕਟੀਵਿਟੀ ਕਰਨੀ। ਆਪਣੇ ਕੋਲ ਟੋਟਲ ਤਿਹੱਤਰ ਦੇ ਜਵਾਕ ਨੇ, ਪੈਂਤੀ ਕੁ ਬੱਚੇ ਦਾ ਜਿਵੇਂ ਆਪਾਂ ਕਹੀਏ ਅਹ ਦੂਜੇ ਨੇ ਕੋਈ ਅਬਨੋਰਮਲ ਨੇ, ਪੈਂਤੀ ਚਾਲੀ ਬੱਚੇ ਜਿਹੜੇ ਨਾਰਮਲ ਨੇ ਬਿਲਕੁਲ। ਸਾਰੇ ਪੰਜਾਬ ਪੰਜਾਬ ਦੇ ਵੀ, ਬਾਹਰਲੇ ਵੀ ਆ, ਕਾਫੀ ਕੁਛ ਆ ਵਿੱਚ। ਤੇ ਪਰ ਉਹੀ ਕਿਸੇ ਨੇ ਸਪੋਰਟ ਨਹੀਂ ਕੀਤੀ ਮੌਕੇ ਤੇ। ਆਹ ਛੋਟੀ ਜਿਹੀ ਬੱਚੀ ਆ, ਉਹਦੇ ਸੰਗਰੀ ਜਿਹੇ ਕੱਪੜੇ ਪਾਏ ਆ, ਇਹ ਸਭ ਤੋਂ ਛੋਟੀ ਕੁੜੀ ਆ, ਕੁੜੀ ਤੋਂ ਛੋਟੀ, ਉਹਦਾ ਨਾਮ ਗੁਰਕੀਰਤ ਆ ਕੁੜੀ ਦਾ। ਮਦਰ ਇਹਦੀ ਮਾਂ ਜਿਹੜੀ ਵਿਚਾਰੀ, ਉਹ ਆਪਣੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਹ ਅਪਸੈਟ ਸੀਗੀ, ਉਹਨੇ ਘਰੇ ਪਾ ਲਿਆ ਉਹਨੂੰ। ਉਹ ਸੋਚ ਰਹੀ ਹੈ ਕਿ ਮੇਰੀ ਕੁੜੀ ਨੇ ਮੁੰਡਾ ਬਣਨਾ, ਫਿਰ ਮੈਨੂੰ ਧੁੱਪ ਲਵਾਉਣੀ, ਆਹ ਗੱਲ ਉਹਦੇ ਦਿਮਾਗ 'ਚ ਚੱਲ ਰਹੀ ਹੈ। ਉਹ ਬਸ ਆਪਦੀ ਕੁੜੀ ਨੂੰ ਅੰਦਰ ਪਾਈ ਬੈਠੀ ਆ, ਮੁੰਡਾ ਕਿਹਨੇ ਬਣਨਾ ਸੀਗਾ। ਤੇ ਡੇਢ ਸਾਲ ਉਹਨੇ ਕੁੜੀ ਅੰਦਰ ਹੀ ਪਾਈ ਰੱਖੀ ਕਮਰੇ ਦੇ ਵਿੱਚ। ਉੱਥੇ ਬਸ ਇੱਕ ਕੁੜੀ ਉਹਦੀ ਵੱਡੀ ਆ, ਉਹ ਪਿੱਛੇ ਫੁੱਟ ਲੱਗੀ ਆ, ਉਹ ਮਾੜਾ ਮਾੜਾ ਰੋਟੀ ਵਾਟੀ ਪਾ ਪੱਕੀਆਂ ਪੱਕੀਆਂ ਬਣਾ ਕੇ ਦਿੰਦੀ ਸੀ, ਜਿਹਦੇ ਨਾਲ ਟਾਈਮ ਪਾਸ ਹੋ ਗਿਆ। ਤੇ ਡੇਢ ਸਾਲ ਰੱਖੀ ਉਹਨੇ ਅੰਦਰ ਹੀ, ਡੇਢ ਸਾਲ ਬਾਅਦ ਉਹ ਮਰਨ ਵਾਲੀ ਹੋ ਗਈ। ਫਿਰ ਪਿੰਡ ਦੇ ਲੋਕ ਉਹਨੂੰ ਚੱਕ ਲਿਆਏ ਆਪਣੇ ਕੋਲੇ ਵੀ ਕੁੜੀ ਉਹ ਮਰਨ ਵਾਲੀ ਆ, ਮਾਵਾਂ ਧੀਆਂ ਦੋਨੇ ਹੀ। ਇੱਥੇ ਆਉਣ ਸਾਰ ਉਹਦੀ ਡੈਥ ਹੋ ਗਈ ਵੀਹਾਂ ਮਿੰਟਾਂ ਬਾਅਦ। ਤੇ ਤਿੰਨ ਬੱਚੇ ਨੇ ਉਹਦੇ, ਸਾਡੇ ਕੋਲ ਤਿੰਨੇ ਹੀ ਰਹਿ ਗਏ ਇੱਥੇ ਇਸ ਟਾਈਮ, ਉਹ ਤਿੰਨੇ ਬੱਚੇ ਆਪਣੇ ਕੋਲੇ। ਪਰ ਉਸ ਜਦੋਂ ਘਰੇ ਸੀ ਡੇਢ ਸਾਲ ਤੋਂ, ਉਹਦਾ ਜਿਹੜਾ ਘਰ ਵਾਲਾ ਸੀ ਉਹ ਸ਼ਰਾਬ ਪੀ ਰਿਹਾ ਸੀ, ਉਹਨੂੰ ਕੋਈ ਮਤਲਬ ਨਹੀਂ ਸੀ, ਸਿਰਫ ਦਾਰੂ ਪੀ ਰਿਹਾ ਸੀ। ਹੁਣ ਸਾਡੇ ਨਾਲ ਸੇਵਾ ਵੀ ਕਰਾ ਰਿਹਾ, ਬੜਾ ਕੁਛ ਕਰ ਰਿਹਾ, ਪਰ ਉਸ ਟਾਈਮ ਤੇ ਉਹਨੂੰ ਕੋਈ ਮਤਲਬ ਵਾਈਫ ਦਾ ਕੋਈ ਸਿਰਫ ਦਾਰੂ ਤੋਂ। ਤੇ ਆਂਢੀ ਗੁਆਂਢੀ ਸਾਰੇ ਵਗਦੇ ਸੁੱਤੇ ਹੀ ਪਏ ਆ, ਕਿਉਂਕਿ ਆਂਢ ਗੁਆਂਢ ਬੁੜੀਆਂ ਨੂੰ ਪਤਾ ਹੀ ਹੁੰਦਾ ਵੀ ਇੱਥੇ ਬੱਚਾ ਹੋਇਆ ਕਿਸ ਦੇ। ਡੇਢ ਸਾਲ ਤੋਂ ਕੋਈ ਪਹੁੰਚਿਆ ਹੀ ਨਹੀਂ ਉੱਥੇ, ਨਾ ਕੋਈ ਰਿਸ਼ਤੇਦਾਰ ਨਾ ਕੋਈ ਹੋਰ। ਸਾਨੂੰ ਤਾਂ ਪਤਾ ਲੱਗਿਆ ਕਿ ਉਹਦਾ ਇਸ਼ਨਾਨ ਵੀ ਨਹੀਂ ਕਰਾਇਆ ਕਿਸੇ ਨੇ ਬੱਚਾ ਹੋਣ ਤੋਂ ਬਾਅਦ, ਉੱਥੇ ਉਵੇਂ ਹੀ ਪਈ ਜਾਂਦਾ ਜੀ। ਤੇ ਕੋਈ ਪਹੁੰਚਿਆ ਨਹੀਂ ਕੋਲੇ, ਸ਼ਾਇਦ ਉਹ ਬਚ ਜਾਂਦੀ ਤੇ ਲੋਕ ਉਹਨੂੰ ਜਾ ਕੇ ਚੱਕ ਲੈਂਦੇ ਜਾਂ ਉਹਨੂੰ ਦਵਾਈ ਦਵਾ ਦਿੰਦੇ। ਕੋਈ ਨਾ ਪੰਚਾਇਤ, ਨਾ ਕੋਈ ਆਂਢ ਗੁਆਂਢ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਲੋਕ, ਕੋਈ ਨਹੀਂ ਉੱਥੇ ਪਹੁੰਚਿਆ। ਕੁੜੀ ਡੇਢ ਸਾਲ ਅੰਦਰ ਵਿਚਾਰੀ ਤੜਫ ਤੜਫ ਕੇ ਉਹਦੀ ਡੈਥ ਹੋ ਗਈ।
ਮਤਲਬ ਕੁੱਲ ਮਿਲਾ ਕੇ ਲੋਕਾਂ ਦੇ ਰਲ ਮਿਲ ਕੇ ਉਹਦੀ ਜਾਨ ਲੈ ਲਈ। ਜੇ ਥੋੜ੍ਹਾ ਜਿਹਾ ਸਪੋਰਟ ਕਰ ਦਿੰਦੇ ਲੋਕ ਉਹਦੀ, ਜਾਂ ਉਹਦਾ ਹਸਬੈਂਡ ਹੀ ਨਾਲ ਖੜਾ ਹੋ ਜਾਂਦਾ, ਉਹ ਸ਼ਰਾਬ ਪੀ ਰਿਹਾ ਸੀ, ਤਾਂ ਸ਼ਾਇਦ ਉਹ ਵਿਚਾਰੀ ਬਚ ਜਾਂਦੀ। ਅਸੀਂ ਇਹਨਾਂ ਹਾਲਾਤਾਂ 'ਚੋਂ ਆਏ ਹੋਏ ਜੀ। ਹੁਣ ਉਹ ਕੁੜੀ ਆਪਣੇ ਕੋਲ ਵੀ ਪੜ੍ਹਨ ਲਾਤੀ, ਸਾਰੇ ਤਿੰਨੇ ਜਵਾਕ ਪੜ੍ਹ ਰਹੇ। ਇੱਥੇ ਨਹੀਂ ਕਮੀ ਕਿਸੇ ਚੀਜ਼ ਦੀ, ਇੱਥੇ ਤਾਂ ਸੰਗਤ ਸਭ ਕੁਝ ਦੇਈ ਜਾਂਦੀ ਹੈ, ਬਹੁਤ ਕੁਛ ਹੈ ਇੱਥੇ, ਪਰ ਉੱਥੇ ਲੋੜ ਸੀ ਘਰ ਦੇ ਵਿੱਚ ਨਾ, ਜੇ ਗੁਆਂਢੀ ਨਾਲ ਖੜੇ ਹੋਏ ਨੇ।
ਨਿੱਕਾ ਜਿਹਾ ਸਕੂਲ ਆ ਜੀ ਬੱਚਿਆਂ ਦਾ, ਜਿੱਥੇ ਲਵਾਰਸ ਬੱਚੇ ਜਿਹੜੇ ਹਨਾ, ਜਿਨ੍ਹਾਂ ਦੇ ਮਾਂ ਪਿਓ ਦੀ ਡੈਥ ਹੋ ਗਈ ਆ ਜਾਂ ਛੱਡ ਜਾਂਦੇ ਲੋਕ, ਤੇ ਉਹਨਾਂ ਦਾ ਸਕੂਲ ਆ ਜੀ ਨਿੱਕਾ ਜਿਹਾ, ਤੇ ਪਿੰਡ ਦੇ ਸਕੂਲ 'ਚ ਪੜ੍ਹਦੇ, ਇੱਥੇ ਟਿਊਸ਼ਨ ਵਗੈਰਾ ਪੜ੍ਹਾਉਂਦੇ ਉਹਨਾਂ ਨੂੰ। ਆਹ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਬਾਈ, ਨਿੱਕੇ ਨਿੱਕੇ ਬੱਚੇ ਲੋਕ ਛੱਡ ਕੇ ਤੁਰ ਜਾਂਦੇ ਆ। ਸੱਚ ਮੰਨਿਓ, ਉੱਥੇ ਜਾ ਕੇ ਜਦ ਬੱਚਿਆਂ ਨੂੰ ਦੇਖਿਆ ਤਾਂ ਰੂਹ ਕੰਬ ਗਈ, ਧਾਹਾਂ ਨਿਕਲੀਆਂ ਰੂਹ ਚੋਂ। ਕਈ ਮੇਰੇ ਨਾਲ ਦੇ ਤਾਂ ਰੋ ਵੀ ਪਏ ਦੇਖ ਕੇ ਬੱਚਿਆਂ ਨੂੰ, ਵੀ ਇਸ ਹਾਲਾਤਾਂ ਤੱਕ ਲੋਕਾਂ ਦੀ ਮਾਨਸਿਕਤਾ ਗਿਰ ਚੁੱਕੀ ਆ, ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਵੀ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਜੇ ਕਿਤੇ ਅੱਜ ਬਾਈ ਮਿੰਟੂ ਵਰਗਾ ਰੱਬ ਦਾ ਬੰਦਾ ਇੱਥੇ ਨਾ ਹੁੰਦਾ ਤਾਂ ਹੋ ਸਕਦਾ ਸੀ ਇਹਨਾਂ ਬੱਚਿਆਂ ਨੇ ਕਿਤੇ ਰੁਲਦੇ ਹੋਣਾ ਸੀ। ਬਹੁਤ ਸ਼ੁਕਰਗੁਜ਼ਾਰ ਹਾਂ ਉਸ ਰੱਬ ਦੇ ਜੋ ਉਹਨਾਂ ਨੇ ਬਾਈ ਮਿੰਟੂ ਵਰਗਾ ਚੰਗਾ ਇਨਸਾਨ ਇਸ ਦੁਨੀਆ 'ਤੇ ਭੇਜਿਆ।
ਨਹੀਂ ਚਲੋ ਕੋਈ ਗੱਲ ਨਹੀਂ ਜੀ।
ਇਸ ਵਾਰੀ ਅੱਗ ਨੇ ਥੋੜਾ ਜਿਹਾ ਆਹ ਕਰਤਾ ਜੀ, ਅੱਗ ਨਾ
ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਲਵੰਡੀ ਭਾਈ ਦੇ ਕੋਲੇ ਪਿੰਡ ਆ ਜੀ ਸੇਖਵਾਂ ਪਿੰਡ, ਜ਼ਿਲ੍ਹਾ ਪੈ ਜਾਂਦਾ ਤੁਹਾਨੂੰ ਫਿਰੋਜ਼ਪੁਰ, ਤੇ ਉੱਥੋਂ ਸੰਗਤ ਆਈ ਹੈ ਸਾਡੇ ਕੋਲੇ। ਸੁਖਮਨੀ ਸਾਹਿਬ ਵਾਲੀ ਬੀਬੀਆਂ ਦਾ ਜੱਥਾ ਆਇਆ, ਨਾਲ ਸਰਪੰਚ ਸਾਹਿਬ ਆਏ ਨੇ। ਬਹੁਤ ਬਹੁਤ ਸ਼ੁਕਰੀਆ ਸਰਪੰਚ ਸਾਹਿਬ ਤੁਹਾਡਾ। ਤੇ ਕਣਕ ਦੀ ਸੇਵਾ ਲੈ ਕੇ ਆਏ ਨੇ ਆਪਣੇ ਨਗਰ ਖੇੜੇ ਦੇ ਵਿੱਚੋਂ। ਜਿੰਨਾ ਵੀ ਭੈਣਾਂ ਭਰਾਵਾਂ ਨੇ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਵਿੱਚੋਂ ਹਿੱਸਾ ਪਾਇਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਹਾਂਜੀ ਬਾਬਾ ਜੀ, ਬਹੁਤ ਬਹੁਤ ਮਹਾਂਪੁਰਸ਼ ਤੁਸੀਂ ਸਾਡੇ ਕੋਲ ਆਏ ਹੋ, ਬਹੁਤ ਬਹੁਤ ਸ਼ੁਕਰੀਆ।
ਇੱਧਰ
ਵਾਹਿਗੁਰੂ ਜੀ ਤੇ ਪਾਤਸ਼ਾਹ ਕਿਰਪਾ
ਬਾਬਾ ਜੀ ਦਾ ਅੱਗੇ ਕਈ ਜਾਣੇ ਵੇਖ ਕੇ ਬਾਬਾ ਜੀ ਕਹਿੰਦੇ ਗਾਂਹ ਤੋਂ ਪਹਿਲੀਆਂ ਚ ਕਰਿਆ ਕਰਿਆ
ਬਾਬਾ ਜੀ
ਇਸ ਵਾਰ ਨਾ ਫਸਲ ਦੀ ਅੱਗ ਦੀ ਲਪੇਟ ਜ਼ਿਆਦਾ ਆ ਗਈ ਥੋੜੀ।
ਤੁਹਾਡੇ ਵਰਗੇ ਬਜ਼ੁਰਗ ਸਾਡੇ ਮਹਾਂਪੁਰਸ਼ਾਂ ਦੀ ਲੋੜ ਹੈ ਸਾਡੇ ਸਮਾਜ ਵਿੱਚ।
ਆਪਣੇ ਤਾਂ ਬਾਹਲੀ ਆ।
ਬਹੁਤ
ਡਿਪਰੈਸ਼ਨ ਚ ਕੋਈ ਡਾਕਟਰ?
ਹਾਂਜੀ, ਡਾਕਟਰ ਸਾਡੇ ਇੱਥੇ ਡਾਕਟਰ ਰਾਘਵ ਅਰੋੜਾ ਜੀ ਨੇ, ਡਾਕਟਰ ਮਮਤਾ ਸਿੰਗਲਾ ਜੀ ਨੇ ਉੱਥੋਂ।
ਠੀਕ ਹੈ ਜੀ, ਉਹ ਕਿੱਥੇ ਮਿਲਦੇ ਆਪਾਂ ਨੂੰ?
ਹਾਂਜੀ, ਉੱਥੋਂ ਤੁਸੀਂ ਉਹਨਾਂ ਤੋਂ ਲੈ ਲਓ ਕੰਟੈਕਟ ਡਾਕਟਰ ਤੋਂ। ਉਹ ਸੀਐਮਸੀ ਡਾਕਟਰ ਕਹਿੰਦੀ ਮਮਤਾ ਸਿੰਗਲਾ, ਉਹ ਸੀਐਮਸੀ ਦਾ ਟਾਈਮ ਲੈ ਲਾਂਗੇ।
ਅੱਛਾ।
ਜਦੋਂ ਕਿਤੇ ਆਉਣਾ ਹੋਇਆ ਸਾਨੂੰ ਤੁਸੀਂ ਆ ਜਿਓ ਇੱਥੇ, ਅਸੀਂ ਟਾਈਮ ਲੈ ਲਾਂਗੇ ਤੁਹਾਨੂੰ।
ਉਹ ਮੇਰੀ ਮਾਸੀ ਦੀ ਬੇਟੀ ਆ, ਉਹ ਤਾਂ ਮੈਰਿਡ ਆ, ਉਹਨਾਂ ਦੀ ਛੋਟੀ ਬੱਚੀ, ਉਹ ਥੋੜੇ ਡਿਪਰੈਸ਼ਨ ਚ ਰਹਿੰਦੇ ਆ।
ਕੋਈ ਆ ਜਾਓ, ਕੋਈ ਨਾ ਜੀ, ਆ ਲਓ।
ਬਾਕੀ ਉਹਨਾਂ ਨੂੰ ਪ੍ਰਾਈਵੇਟ ਹੀ ਦਵਾਈ ਦਵਾਉਣੀ ਚਾਹੁੰਦੀ।
ਤੋਂ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਵਿੱਚੋਂ ਹਿੱਸਾ ਪਾਇਆ, ਬਹੁਤ ਬਹੁਤ ਧੰਨਵਾਦ ਬਾਈ। ਜਿਉਂਦੇ ਵਸਦੇ ਰਹੋ, ਤੁਹਾਡਾ ਦਿੱਤਾ ਹੋਇਆ ਦਾਣਾ ਦਾਣਾ ਲੇਖੇ ਲੱਗੇ। ਸਾਡੇ manukhta_di_sewa ਪਰਿਵਾਰ ਦੇ ਬਾਪੂ ਬਜ਼ੁਰਗ ਸਾਡੀਆਂ ਤੇ ਕਰਦਾ ਸਾਰੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ।
ਆਹ ਬਾਈ ਉਹਨਾਂ ਦਾ ਜੀ ਇੱਥੇ ਜੋ ਲੋਕ ਸੇਵਾ ਕਰਕੇ ਜਾਂਦੇ ਅਨਾਜ ਦੀ, ਕਣਕ ਕੁਣਕ ਲੈ ਕੇ ਆਉਂਦੇ ਆ, ਤੇ ਇੱਥੇ ਸੇਵਾ ਜੀ।
ਬਹੁਤ ਸ਼ਰਧਾ ਭਾਵਨਾ ਲੋਕ ਲੈ ਕੇ ਆਉਂਦੇ ਆ ਜੀ, ਤੇ ਬਹੁਤ ਨਿੱਘਾ ਸੁਭਾਅ ਬਾਈ ਦਾ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਮਿਲ ਕੇ ਜਾਇਓ ਇੱਕ ਵਾਰ ਜੇ ਹੋ ਸਕਿਆ ਤਾਂ, ਜਿੰਨੇ ਜੋਗੇ ਹੋਏ ਤਾਂ ਸੇਵਾ ਲੈ ਕੇ ਆਇਆ ਕਰੋ। ਬਸ। ਉਹ ਨਵੀਂ ਬਿਲਡਿੰਗ ਬਣਦੀ ਹੈ ਜੀ, ਸਾਰੇ ਮਰੀਜ਼ ਉੱਧਰ ਹੀ ਆ।
ਤਾਂ ਹਾਂਜੀ ਬਾਈ, ਆਪਾਂ ਕਰਤੀ ਸੀ ਵਾਪਸੀ ਉੱਥੋਂ ਅਤੇ ਬਾਈ ਹੁਣੇ ਮਿਲ ਗਏ ਸੀਗੇ। ਬਹੁਤ ਜ਼ਿਆਦਾ ਵਧੀਆ ਸੁਭਾਅ ਹੈਗਾ ਬਾਈ ਦਾ ਅਤੇ ਬਹੁਤ ਹੀ ਜ਼ਿਆਦਾ ਚੰਗਾ ਪ੍ਰਬੰਧ ਆ ਜੀ। ਜੋ ਮੈਂ ਅੱਜ ਆਪਦੇ ਅੱਖੀਂ ਦੇਖਿਆ, ਇਹ ਕਿਸੇ ਟਾਈਮ ਮੇਰਾ ਸੁਪਨਾ ਸੀ ਵੀ ਮੈਂ ਉੱਥੇ ਜਾਵਾਂ, ਜਾ ਕੇ ਸਭ ਕੁਝ ਆਪਣੇ ਅੱਖੀਂ ਦੇਖਾਂ, ਸਾਰੇ ਮਰੀਜ਼ਾਂ ਦੇ ਨਾਲ ਗੱਲਾਂ ਬਾਤਾਂ ਕਰਾਂ, ਦੁੱਖ ਸੁੱਖ ਸਾਂਝੇ ਕਰਾਂ, ਅਤੇ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ ਜੀ। ਬਹੁਤ ਸ਼ੁਕਰਾਨਾ ਵਾਹਿਗੁਰੂ ਦਾ।